ਦਾ ਹੱਲੇ ਦੂਰ ਪਿਆ, ਉਸ ਤੋਂ ਜਿਵੇਂ ਆਪਣੇ ਮੁਸਲਿਮ ਸਿੱਖ ਜੋ ਆਪਣੇ ਇੱਧਰ ਮੁਸਲਿਮ ਉੱਧਰ ਚਲੇ ਗਏ ਸੀ, ਉਸ ਵਕਤ ਇਹ ਸਾਰੇ ਦਾ ਸਾਰਾ ਪਿੰਡ ਜੋ ਉਰੇ ਮਤਲਬ ਵੀ ਉਜੜ ਕੇ ਚਲਾ ਗਿਆ ਸੀ ਤੇ ਉਰੇ ਇੱਕ ਵੀ ਪਰਿਵਾਰ ਮੁਸਲਿਮ ਨਹੀਂ ਰਿਹਾ ਸੀ। ਤੇ ਉਸ ਤੋਂ ਟਾਈਮ ਦੇ ਇਹ ਸੰਤਾਲੀ ਤੋਂ ਲੈ ਕੇ ਹੁਣ ਤੱਕ ਇਹ ਮਸਜਿਦ ਵੀਰਾਨ ਤੇ ਬਿਲਕੁਲ ਬੇਆਬਾਦ ਹੋਈ ਪਈ ਸੀ।
ਮਤਲਬ ਕੀ ਇੱਥੇ ਮਾਹੌਲ ਹੁੰਦਾ ਸੀ, ਕੌਣ ਇੱਥੇ ਰਹਿੰਦਾ ਸੀ?
ਇੱਥੋਂ ਦੇ ਜਿਹੜੇ ਲੋਕ ਸਿੱਖ ਭਾਈਚਾਰੇ ਕਿਸੇ ਵੀ ਧਰਮ ਦੇ, ਇੱਥੇ ਜੋ ਮਸਜਿਦ ਅੰਦਰ ਪੱਚੀ ਸਾਲ ਤੱਕ ਉਹਨਾਂ ਨੇ ਆਪਣਾ ਗੁਰੂ ਘਰ ਬਣਾਇਆ ਹੋਇਆ ਸੀ।
ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਦੇਖ ਰੇਖ ਕਰ ਰਹੇ ਹੋ ਜੀ?
ਡੇਢ ਸਾਲ ਹੋ- ਡੇਢ ਦੋ ਸਾਲ ਦੇ ਤਕਰੀਬਨ ਹੋ ਚੁੱਕਿਆ ਇਹ ਮਸਜਿਦ ਨੂੰ ਆਬਾਦ ਹੋਏ ਨੇ, ਇਸ ਦੇ ਵਿੱਚ ਕੰਮ ਚੱਲਦੇ ਨੂੰ। ਤੇ ਇਸ ਦੁਆ ਦੇ ਵਿੱਚ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸ਼ਾਹੀ ਇਮਾਮ ਪੰਜਾਬ ਜੀ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕਰਕੇ ਉਹਨਾਂ ਨੇ ਦੁਆ ਕਰਾਈ ਔਰ ਮਸਜਿਦ ਦੀ ਆਬਾਦ ਕਰਵਾ ਕੇ ਅਜ਼ਾਨ ਨਮਾਜ਼ ਹੋਈ। ਉਸ ਤੋਂ ਬਾਅਦ ਇਸ ਮਸਜਿਦ ਦਾ ਕੰਮ ਸ਼ੁਰੂ ਕੀਤਾ ਗਿਆ। ਹਾਂਜੀ, ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਸਾਡੇ ਕੁਝ ਸਾਡੇ ਸਰਪੰਚ ਸਾਹਿਬ ਸੀ ਜਾਂ ਹੋਰ ਮੁਰਤਬ ਸਾਥੀ ਸੀ ਪਿੰਡ ਦੇ, ਉਹਨਾਂ ਵੱਲੋਂ ਮਸਜਿਦ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ ਗਿਆ।
ਤਾਂ ਤੁਸੀਂ ਵੀ ਸਾਡੀ ਆਡੀਅੰਸ ਨੂੰ ਦੱਸ ਦਿਓ ਇਹ ਕੀ ਲਿਖਿਆ ਹੋਇਆ ਤੇ ਇਹਦੇ ਕੀ ਅਰਥ ਨੇ।
ਅਰਬੀ ਦੇ ਵਿੱਚ ਜੋ ਸਾਡਾ ਪਹਿਲਾ ਕਲਮਾ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ, ਕਰਨ ਧਰਨ ਵਾਲੀ ਜ਼ਾਤ ਅੱਲਾ ਦੀ ਹੈ, ਉਹਦੇ ਸਿਵਾ ਨਾ ਕੋਈ ਮਾਬੂਦ ਨਹੀਂ। ਔਰ ਜਿਹੜੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਉਹ ਅੱਲਾ ਦੇ ਸੱਚੇ ਰਸੂਲ ਨੇ। ਇਹ ਇਹਨੂੰ ਤਸਬੀਹ ਕਿਹਾ ਜਾਂਦਾ ਹੈ। ਇਹਦੇ ਵਿੱਚ ਹੀ ਲਿਖਿਆ ਹੈ ਅੱਲਾ ਦਾ ਲਿਖਿਆ ਹੈ, ਅੱਲਾ ਦਾ ਮਤਲਬ ਨਾਮ ਲਿਖਿਆ ਹੋਇਆ ਅੱਲਾ।
ਦੀਵਾਰਾਂ ਤੇ ਹੀ ਕਿਉਂ ਲਿਖੇ ਗਏ ਨੇ, ਕੋਈ ਖਾਸ ਮਕਸਦ ਹੋਊਗਾ ਇਹਨਾਂ ਪਿੱਛੇ ਜੀ?
ਇਹ ਇਸਲਾਮ ਧਰਮ ਦੇ ਵਿੱਚ ਜਿਹੜੇ ਚਾਰ ਕੁੱਲ ਨੇ ਉਹਨਾਂ ਦੀ ਬੜੀ ਅਹਿਮੀਅਤ ਹੈ। ਦੇਖੋ, ਇਹ ਪੂਰੀ ਆਇਤਲ ਕੁਰਸੀ ਲਿਖੀ ਹੋਈ ਹੈ ਜੋ ਕਾਰ ਆਪਣੇ ਦੋ ਬਹੁਤ ਮਹੱਤਤਾ ਰੱਖਦੀ ਹੈ ਇਹ।
ਖੁੰਡਾ ਤੇ ਅੱਗੇ ਤਲਵਾਰ, ਮਤਲਬ ਇਹ ਮਤਲਬ ਇਹਨਾਂ ਦੇ ਅਰਥ ਦੱਸੋ, ਇਹ ਕਿਉਂ ਰੱਖੇ ਗਏ ਨੇ, ਵੀ ਇੱਥੇ ਹੀ ਰੱਖਣੇ ਇਹ ਜ਼ਰੂਰੀ ਹੁੰਦੇ ਨੇ?
ਜੋ ਇਹ ਕਿਰਪਾਨ ਹੈ ਇਹ ਸੱਲੱਲਾਹੁ ਅਲੈਹਿ ਵਸੱਲਮ ਨੇ ਖੁਦ ਆਪਣੇ ਕੋਲ ਰੱਖੀ ਹੋਈ, ਇਹ ਵੀ ਰੱਖਣਾ ਸੁੰਨਤ ਹੈ ਜੀ। ਖੁਤਬਾ ਜਿਸ ਤਰ੍ਹਾਂ ਹੀ ਕਹਿ ਸਕਦੇ ਹਾਂ ਆਪਾਂ, ਜੋ ਜੁਮੇ ਦੀ ਨਮਾਜ਼ ਹੁੰਦੇ ਨੇ ਉਸ ਤੋਂ ਪਹਿਲਾਂ ਇੱਕ ਆਪਣਾ ਖੁਤਬਾ ਪੜ੍ਹਿਆ ਜਾਂਦਾ ਹੈ।
ਤਾਂ ਇੱਕ ਅਕਸਰ ਕਿਹਾ ਜਾਂਦਾ, ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਨਮਾਜ਼ ਕਿਉਂ ਪੜ੍ਹੀ ਜਾਂਦੀ, ਕਿੰਨੇ ਟਾਈਮ ਪੜ੍ਹੀ ਜਾਂਦੀ ਹੈ, ਥੋੜ੍ਹਾ ਇਹ ਵੀ ਦੱਸ ਦਿਓ ਜੀ।
ਜਿਹੜੀ ਜੀ ਇਸਲਾਮ ਧਰਮ ਨੂੰ ਜੇ ਜੋ ਹਰੇਕ ਇਨਸਾਨ ਜਾਂ ਔਰਤ ਤੇ ਮਰਦ ਉੱਤੇ ਪੰਜੋਂ ਵਕਤ ਦੀ ਨਮਾਜ਼ ਫਰਜ਼ ਹੈ।
ਕੀ ਅਕਸਰ ਇੱਕ ਟੈਗ ਜਿਹਾ ਕੀਤਾ ਜਾਂਦਾ, ਕਿਹਾ ਜਾਂਦਾ, ਕਹਿੰਦੇ ਮਸਜਿਦ ਵਿੱਚ ਵੀ ਔਰਤਾਂ ਮਨਾਹੀ ਹੁੰਦੀ ਆ, ਆ ਨਹੀਂ ਸਕਦੀਆਂ, ਕੀ ਇਹ ਸੱਚ ਆ?
ਲੜਕੀ ਹੈ, ਉਹਨੂੰ ਮਾਹਵਾਰੀ ਦਾ ਸਮਾਂ ਵਕਤ ਹੁੰਦਾ ਹੁੰਦਾ ਉਸ 'ਤੇ ਤਕਰੀਬਨ ਮਸਜਿਦ ਨਹੀਂ, ਹਰੇਕ ਧਰਮਾਂ ਦੇ ਵਿੱਚ ਉਹਨੂੰ ਆਉਣਾ ਜਾਇਜ਼ ਨਹੀਂ ਮੰਨਿਆ ਜਾਂਦਾ, ਮਤਲਬ ਵੀ ਜਾਇਜ਼ ਨਹੀਂ ਹੈ।
ਵੀ ਕਿੱਦਾਂ ਜਮਾਤ ਹੁੰਦੀ ਆ ਤੇ ਕਿਹੜੀ ਕਿਹੜੀ ਏਜ ਦੇ ਬੰਦੇ ਜਾਂ ਫੀਮੇਲ ਉਹਦੇ ਵਿੱਚ ਜਾ ਸਕਦੇ ਨੇ?
ਉਹਦੇ ਵਿੱਚ ਔਰਤ ਮਰਦ ਦੋਨੋਂ ਜਾ ਸਕਦੇ ਨੇ। ਔਰ ਸਾਡੇ ਬਜ਼ੁਰਗ ਜਾਂ ਸਾਡੇ ਮੌਲਾਨਾ, ਸਾਡੇ ਆਲਿਮ ਕਹਿੰਦੇ ਨੇ ਵੀ ਹਰੇਕ ਇਨਸਾਨ ਨੂੰ ਹਰ ਸਾਲ ਦੇ ਵਿੱਚ ਲਾ ਲਓ ਕਮ ਸੇ ਕਮ ਚਾਰ ਮਹੀਨੇ ਲਾਉਣਾ ਜ਼ਰੂਰੀ ਹੈ। ਮੱਕਾ ਮਦੀਨੇ ਦੇ ਮੱਕੇ ਦੇ ਵਿੱਚ ਜੋ ਦੀਵਾਰ ਆ, ਉਹ ਮੇਨ ਗੇਟ ਹੈ, ਇਹ ਉਹਦੀ ਮਤਲਬ ਵੀ ਫੋਟੋ ਲਾਈ ਗਈ ਹੈ। ਇਹਨੂੰ ਬਰਕਤ ਦਾ ਦਰਵਾਜ਼ਾ ਕਿਹਾ ਜਾਂਦਾ ਵੀ ਜਿਸ ਘਰ ਦੇ ਵਿੱਚ ਇਹ ਫੋਟੋ ਲਾਈ ਜਾਂਦੀ ਹੈ। ਪਰ ਅਸੀਂ ਇੱਕ ਖੁਸ਼ੀ ਦੇ ਤੌਰ 'ਤੇ, ਮੁਹੱਬਤ ਦੇ ਲਈ ਅਸੀਂ ਮਸਜਿਦ ਦੇ ਵਿੱਚ ਲਾਇਆ ਹੋਇਆ ਹੈ। ਜੋ ਮੱਕਾ ਅਲੱਗ ਹੈ, ਮਦੀਨਾ ਅਲੱਗ ਹੈ। ਮੱਕਾ ਸ਼ਹਿਰ 'ਚ ਮੱਕਾ, ਮਦੀਨੇ ਸ਼ਹਿਰ 'ਚ ਮਦੀਨੇ। ਇਹ ਤਿੰਨੋਂ ਬਰਾਬਰ ਨੇ, ਅਠਾਈ ਅਠਾਈ ਫੁੱਟ ਦੇ ਤਿੰਨੋਂ ਗੁੰਮਟ ਉੱਚੇ ਨੇ।
ਨਦੀ ਦਾ ਤੇ ਇੱਕ ਜ਼ਿਕਰ ਕਰ ਰਹੇ ਸੀ, ਕੋਈ ਰਸਤਾ ਵੀ ਲੰਘਦਾ ਸੀ ਹਨਾ ਉਹ ਟਾਈਮਾਂ ਦੇ ਵਿੱਚ, ਥੋੜ੍ਹੇ ਉਹ ਟਾਈਮਾਂ ਦੀ ਵੀ ਗੱਲਾਂ ਦੱਸ ਦਿਓ ਸਾਨੂੰ।
ਪਹਿਲੇ ਗੁੰਮਟ ਦੇ ਥੱਲੋਂ ਦੀ ਨਦੀ ਦਾ ਪੁਲ ਬਣਿਆ ਹੋਇਆ। ਲਾਸਟ ਹੈ ਗੁੰਮਟ ਹੈ, ਉਹਦੇ ਨੀਚੇ ਪੂਰਾ ਬੇਸਮੈਂਟ ਬਣਿਆ ਹੋਇਆ।
ਕੀ ਹੁਣ ਦੇ ਟਾਈਮ ਵਿੱਚ ਉਹ ਚੀਜ਼ਾਂ ਹੈਗੀਆਂ ਨੇ ਜਾਂ ਖਤਮ ਹੋ ਚੁੱਕੀਆਂ ਨੇ ਜੀ?
ਨਹੀਂ, ਬੇਸਮੈਂਟ ਬਿਲਕੁਲ ਹੈਗੇ, ਉਹ ਵੀ ਬਿਲਕੁਲ ਅੰਦਰੋਂ ਤਿਆਰ ਕੀਤਾ ਹੋਇਆ ਸਾਨੇ ਵਧੀਆ। ਔਰ ਨਦੀ ਦਾ ਪੁਲ ਸੀ, ਉਹ ਵੀ ਹੈਗਾ। ਫਿਲਹਾਲ ਅਸੀਂ ਦੋਨੋਂ ਸਾਈਡਾਂ ਤੋਂ ਬੰਦ ਕਰਤਾ। ਨਹੀਂ, ਦੇਖੋ, ਪ੍ਰਬੰਧਕਾਂ ਦੀ ਕੋਈ ਤਨਖਾਹ ਨਹੀਂ, ਲੇਕਿਨ ਜੋ ਸਾਡੇ ਮਸਜਿਦਾਂ, ਜਿਵੇਂ ਆਪਾਂ ਗੁਰੂ ਘਰ ਦੇ ਪਾਠੀ ਜੀ ਕਹਿ ਦਿੰਦੇ ਨੇ, ਉਸੇ ਤਰ੍ਹਾਂ ਜੋ ਸਾਡੀ ਮਸਜਿਦ ਦੇ ਇਮਾਮ ਸਾਹਿਬ ਨੇ, ਉਹਨਾਂ ਦੀ ਸਾਡੇ ਇੱਕ ਜੋ ਅਦਾਰਾ ਪੰਜਾਬ ਵਕਫ ਬੋਰਡ ਵੱਲੋਂ, ਉਹਨਾਂ ਵੱਲੋਂ ਇਹਨਾਂ ਦੀ ਤਨਖਾਹ ਜੋ ਉਹ ਦਿੱਤੀ ਜਾਂਦੀ ਹੈ।
ਅਹ ਜਿੱਦਾਂ ਈਦ ਹੁੰਦੀ ਆ, ਬਕਰੀਦ ਹੁੰਦੀ ਆ, ਥੋੜ੍ਹਾ ਉਹਦਾ ਕੰਸੈਪਟ ਵੀ ਦ- ਅਹ ਸਮਝਾ ਦਿਓ ਜੀ।
ਰਮਜ਼ਾਨ ਦੇ ਤੀਹ ਰੋਜ਼ਿਆਂ ਤੋਂ ਬਾਅਦ ਜੋ ਸਾਡੀ ਇੱਕ ਸੈਲੀਬ੍ਰੇਸ਼ਨ, ਅਸੀਂ ਈਦ ਦਾ ਤਿਉਹਾਰ ਕਰਦੇ ਹਾਂ, ਜੋ ਸਾਰੀ ਮਸਜਿਦ ਦੇ ਵਿੱਚ ਅਸੀਂ ਬੜੀ ਖੂਬਸੂਰਤੀ ਅਤੇ ਭਾਈਚਾਰਕ ਸਾਂਝ ਅਤੇ ਔਰ ਮਿੱਠੇ ਪਕਵਾਨਾਂ ਦੇ ਨਾਲ ਅਸੀਂ ਉਹ ਸੈਲੀਬ੍ਰੇਟ ਕਰਦੇ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਆਦਾਬ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਆਪ ਸਭ ਦੇ ਇੱਥੇ ਪਹੁੰਚਦੇ ਜੀ ਆਇਆਂ ਨੂੰ ਜੀ।
ਜੀ ਅ, ਬਾਈ ਜੀ, ਜਿਹੜੀ ਅਸੀਂ ਆਹ ਮਸਜਿਦ ਵਿੱਚ ਖੜੇ ਹਾਂ, ਇਹ ਕਦੋਂ ਆਬਾਦ ਹੋਈ ਸੀ ਤੇ ਵੀਰਾਨ ਕਿਉਂ ਪਈ ਸੀ, ਇਹ ਕਾਰਨ ਸਾਰੀ ਅ, ਦੱਸੋਗੇ ਤੁਸੀਂ?
ਇਹ ਜੋ ਇਹ ਜਾਮਾ ਮਸਜਿਦ ਦੇ ਨਾਂ ਨਾਲ ਜਾਣੀ ਜਾਂਦੀ ਸੀ ਪਹਿਲਾਂ ਉੱਨੀ ਸੌ ਸੰਤਾਲੀ ਤੋਂ, ਜਿਸ ਟਾਈਮ ਹੱਲਿਆਂ ਦਾ ਦੌਰ ਆਇਆ ਸੀ, ਉਸ ਵਕਤ ਇਹ ਜਿਹੜਾ ਪਿੰਡ ਸੀ, ਇਹ ਮੁਸਲਿਮ ਆਬਾਦੀ ਦਾ ਬਹੁ ਗਿਣਤੀ ਦਾ ਪਿੰਡ ਸੀ। ਇਸ ਏਰੀਏ ਦਾ ਸਭ ਤੋਂ ਵੱਡਾ ਪਿੰਡ ਮੁਸਲਿਮ ਮੰਨਿਆ ਜਾਂਦਾ ਸੀ। ਉਸ ਵਕਤ ਇਹ ਮਸਜਿਦ ਬਣੀ ਸੀ ਅਤੇ ਜਿਸ ਟਾਈਮ ਸੰਤਾਲੀ ਦਾ ਹੱਲਿਆਂ ਦਾ ਦੌਰ ਪਿਆ, ਉਸ ਤੋਂ ਜਿਵੇਂ ਆਪਣੇ ਮੁਸਲਿਮ ਸਿੱਖ ਜੋ ਆਪਣੇ ਇੱਧਰ ਮੁਸਲਿਮ ਉੱਧਰ ਚਲੇ ਗਏ ਸੀ, ਉਸ ਵਕਤ ਇਹ ਸਾਰੇ ਦਾ ਸਾਰਾ ਪਿੰਡ ਜੋ ਉਰੇ ਮਤਲਬ ਵੀ ਉਜੜ ਕੇ ਚਲਾ ਗਿਆ ਸੀ ਅਤੇ ਉਰੇ ਇੱਕ ਵੀ ਪਰਿਵਾਰ ਮੁਸਲਿਮ ਨਹੀਂ ਰਿਹਾ ਸੀ ਅਤੇ ਉਸ ਤੋਂ ਟਾਈਮ ਦੇ ਇਹ ਸੰਤਾਲੀ ਤੋਂ ਲੈ ਕੇ ਹੁਣ ਤੱਕ ਇਹ ਮਸਜਿਦ ਵੀਰਾਨ ਅਤੇ ਬਿਲਕੁਲ ਬੇਆਬਾਦ ਹੋਈ ਪਈ ਸੀ ਜੀ।
ਜੀ, ਇਹ ਵੀਰਾਨ ਹੋਈ ਹੋਈ ਮਸਜਿਦ ਆਬਾਦ ਮਤਲਬ ਹੋਈ ਆ, ਮਤਲਬ ਕੀ ਇੱਥੇ ਮਾਹੌਲ ਹੁੰਦਾ ਸੀ, ਕੌਣ ਇੱਥੇ ਰਹਿੰਦਾ ਸੀ ਤੇ ਆਬਾਦ ਕਰਨ ਲਈ ਤੁਹਾਨੂੰ ਕਿਹੜੇ ਕਿਹੜੀਆਂ ਦਿੱਕਤਾਂ ਆਈਆਂ?
ਜੀ, ਜਿਸ ਟਾਈਮ ਇਹ ਸੰਤਾਲੀ ਤੋਂ ਬਾਅਦ ਇਸ ਇਹ ਪਿੰਡ ਦੁਤਾਲ ਹੈ, ਇੱਥੋਂ ਦੇ ਜਿਹੜੇ ਲੋਕ ਸਿੱਖ ਭਾਈਚਾਰੇ ਕਿਸੇ ਵੀ ਧਰਮ ਦੇ, ਇੱਥੇ ਜੋ ਮਸਜਿਦ ਅੰਦਰ ਪੱਚੀ ਸਾਲ ਤੱਕ ਉਹਨਾਂ ਨੇ ਆਪਣਾ ਗੁਰੂ ਘਰ ਬਣਾਇਆ ਹੋਇਆ ਸੀ।
ਜੀ।
ਬੀੜ ਸਾਹਿਬ ਇਸ ਮਸਜਿਦ ਦੇ ਵਿੱਚ ਪੱਚੀ ਸਾਲ ਤੱਕ ਗੁਰੂ ਘਰ ਰਿਹਾ। ਉਸ ਤੋਂ ਬਾਅਦ ਇੱਥੋਂ ਦੇ ਭਾਈਚਾਰੇ ਨੇ ਆਪਣਾ ਗੁਰੂ ਘਰ ਬਣਾ ਲਿਆ। ਉਸ ਤੋਂ ਬਾਅਦ ਇਹ ਵੀਰ ਮਤਲਬ ਵੀ ਵੀਰਾਨ ਰਹੀ। ਇਹ ਪਿੰਡ ਵਾਲੇ ਬੜੀ ਬਸ ਦੇਖ ਨਿਗਰਾਨੀ ਦੇ ਵਿੱਚ ਰਹੀ ਵੀ ਨਾ ਇਸ ਬੜੀ ਇਹ ਮਸਜਿਦ ਨੂੰ ਸਾਂਭ ਕੇ ਰੱਖਿਆ ਹੁਣ ਤੱਕ ਇਹਨਾਂ ਨੇ ਵੀ। ਉਸ ਤੋਂ ਬਾਅਦ ਜੋ ਇੱਕ ਉਰੇ ਦੇ ਭਾਈਚਾਰੇ, ਸਿੱਖ ਭਾਈਚਾਰੇ ਦੇ ਲੋਕ ਤੇ ਜਿਹੜੀ ਮਸਜਿਦ ਦਾ ਖਿਆਲ ਰੱਖਦੇ ਸੀ। ਉਸ ਤੋਂ ਬਾਅਦ ਪਹਿਲਾਂ ਪੱਚੀ ਸਾਲ ਗੁਰੂ ਘਰ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਖਿਆਲ ਰੱਖਿਆ ਬਸ ਇਸ।
ਜੀ, ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਦੇਖ ਰੇਖ ਕਰ ਰਹੇ ਹੋ ਜੀ?
ਤਕਰੀਬਨ ਡੇਢ ਸਾਲ ਹੋ ਡੇਢ ਦੋ ਸਾਲ ਦੇ ਤਕਰੀਬਨ ਹੋ ਚੁੱਕੇ ਆ ਇਹ ਮਸਜਿਦ ਨੂੰ ਆਬਾਦ ਹੋਏ ਨੇ, ਇਸ ਦੇ ਵਿੱਚ ਕੰਮ ਚੱਲਦੇ ਨੂੰ, ਅਤੇ ਅੱਲਾ ਦਾ ਸ਼ੁਕਰ ਅਤੇ ਉਸ ਦੀ ਅੱਲਾ ਪਰਵਰਦਿਗਾਰ ਦੀ ਰਹਿਮਤ ਦੇ ਨਾਲ ਇਹ ਮਸਜਿਦ ਬਹੁਤ ਖੂਬਸੂਰਤ ਤਿਆਰ ਹੋ ਚੁੱਕੀ ਹੈ। ਅਤੇ ਇਸ ਤੋਂ ਪਹਿਲਾਂ ਜਦੋਂ ਉਹ ਦੋ ਹਜ਼ਾਰ ਬਾਈ ਦੇ ਵਿੱਚ ਪੰਜਵੇਂ ਮਹੀਨੇ ਦੀ ਕੋਈ ਦਸ ਬਾਰਾਂ ਤਰੀਕ ਨੂੰ ਪਹਿਲੀ ਵਾਰ ਇਸ ਮਸਜਿਦ ਦੇ ਵਿੱਚ ਇਸ ਨੂੰ ਆਬਾਦ ਕਰਾਉਣ ਦੇ ਵਾਸਤੇ ਦੁਆ ਕੀਤੀ ਗਈ ਅਤੇ ਇਸ ਦੁਆ ਦੇ ਵਿੱਚ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸ਼ਾਹੀ ਇਮਾਮ ਪੰਜਾਬ ਜੀ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕਰਕੇ ਉਹਨਾਂ ਨੇ ਦੁਆ ਕਰਾਈ ਔਰ ਮਸਜਿਦ ਦੀ ਆਬਾਦ ਕਰਵਾ ਕੇ ਅਜ਼ਾਨ ਨਮਾਜ਼ ਹੋਈ। ਉਸ ਤੋਂ ਬਾਅਦ ਇਸ ਮਸਜਿਦ ਦਾ ਕੰਮ ਸ਼ੁਰੂ ਕੀਤਾ ਗਿਆ।
ਜੀ, ਅ, ਮਸਜਿਦ ਅ, ਮਸਜਿਦ ਆਬਾਦ ਕਰਵਾਉਣ ਲਈ ਜਿਹੜਾ ਸਾਰੀ ਤੁਸੀਂ ਇਹ ਰੰਗ ਰੋਗਨ ਕਰਵਾਇਆ, ਇਹਦਾ ਸਾਰਾ ਖਰਚਾ ਕਿਹਨਾਂ ਨੇ ਕੀਤਾ ਸੀ?
ਇਹ ਜੋ ਮਸਜਿਦ ਦਾ ਖਰਚਾ ਸਾਰਾ ਹੁਣ ਤੱਕ ਹੋਇਆ ਸੀ, ਲਾ ਲਓ ਵੀ ਕੁਛ ਮੇਰੇ ਸਾਡੇ ਇੱਕ ਮੌਲਾਨਾ ਸਾਹਿਬ ਸੀ, ਮੈਂ ਉਹਨਾਂ ਦਾ ਬੜਾ ਸਤਿਕਾਰ ਆਦਰ ਨਾਮ ਮੈਂ ਬੜਾ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਮੌਲਾਨਾ ਜਵੇਦ ਸਾਹਿਬ ਅੰਬਾਲੇ ਤੋਂ, ਉਹਨਾਂ ਦਾ ਮੇਰਾ ਬੜੀ ਹੈਲਪ ਕਰੀ ਔਰ ਮੇਰੇ ਭਾਈਚਾਰੇ ਨੇ ਮੇਰਾ ਸਾਥ ਦਿੱਤਾ। ਔਰ ਇਸ ਤੋਂ ਇਲਾਵਾ ਮੈਂ ਆਪਣੇ ਨਿੱਜੀ ਤੌਰ 'ਤੇ ਅੱਲਾ ਦੇ ਕਰਮ ਨਾਲ ਜਿੰਨਾ ਵੀ ਹੋ ਸਕਿਆ, ਮੈਂ ਆਪਦੇ ਤਨੋਂ ਮਨੋਂ ਧਨੋਂ ਸਾਰਾ ਆਪਣੇ ਇਸ ਅੱਲਾ ਦੇ ਘਰ ਨੂੰ ਆਬਾਦ ਕਰਨ ਵਾਸਤੇ ਮੈਂ ਦਿਨ ਰਾਤ ਮਿਹਨਤ ਕੀਤੀ ਜੀ।
ਜੀ, ਤੁਹਾਨੂੰ ਹੋਰ ਭਾਈਚਾਰੇ ਵੱਲੋਂ ਸਹਿਯੋਗ ਮਿਲ ਸਕਿਆ ਜਾਂ ਇਸ ਪਿੰਡ ਦਾ?
ਹਾਂਜੀ, ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਸਾਡੇ ਕੁਛ ਸਾਡੇ ਸਰਪੰਚ ਸਾਹਿਬ ਸੀ ਜਾਂ ਹੋਰ ਮੁਰਤਬ ਸਾਥੀ ਸੀ ਪਿੰਡ ਦੇ, ਉਹਨਾਂ ਵੱਲੋਂ ਮਸਜਿਦ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ ਗਿਆ। ਅੱਲਾਹ ਪਾਕ ਉਹਨਾਂ ਦੇ ਘਰਾਂ ਨੂੰ ਵੀ ਆਬਾਦ ਰੱਖੇ ਜੀ।
ਜੀ ਬਾਈ ਜੀ, ਜਿਵੇਂ ਆਪਾਂ ਹੁਣ ਮਸਜਿਦ ਵਿੱਚ ਖੜੇ ਹਾਂ ਤੇ ਅਲੱਗ-ਅਲੱਗ ਜੋ ਵੀ ਹਨਾ ਇਹ ਕਲਮੇ ਲਿਖੇ ਹੋਏ ਨੇ, ਤਾਂ ਨਾਲ ਨਾਲ ਆਪਾਂ ਆਡੀਅੰਸ ਨੂੰ ਉਹ ਵੀ ਤਸਵੀਰਾਂ ਅ, ਦਿਖਾਉਣੇ ਆ। ਤੇ ਜਿੱਦਾਂ ਇਹ ਹੁਣ ਕਲਮੇ ਲਿਖੇ ਹੋਏ ਨੇ, ਤਾਂ ਇਹ ਇਹ ਤਸਵੀਰਾਂ ਨੇ, ਤਾਂ ਇਹ ਕੀ ਲਿਖਿਆ ਹੋਇਆ, ਮਤਲਬ ਤਾਂ ਜੋ ਸਾਡੀ ਆਡੀਅੰਸ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਵੀ ਜੋ ਵੀ ਮੁਸਲਿਮ ਭਾਈਚਾਰੇ 'ਚ, ਚਾਹੇ ਅਰਬੀ ਆ, ਉਰਦੂ ਆ, ਤਾਂ ਬਹੁਤੇ ਲੋਕਾਂ ਨੂੰ ਕਹਿੰਦੇ ਉਹਨਾਂ ਦਾ ਇੰਨਾ ਅਰਥ ਨਹੀਂ ਪਤਾ, ਤਾਂ ਲੋਕਾਂ ਨੂੰ ਥੋੜ੍ਹਾ ਜਿਹਾ ਕਰੇਜ਼ ਹੁੰਦਾ ਵੀ ਅਸੀਂ ਵੀ ਜਾਣ ਸਕੀਏ ਵੀ ਮਸਜਿਦ ਕਿੱਦਾਂ ਦੀ ਹੁੰਦੀ ਹੈ, ਕੀ ਉੱਥੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ। ਤਾਂ ਤੁਸੀਂ ਵੀ ਸਾਡੀ ਆਡੀਅੰਸ ਨੂੰ ਦੱਸ ਦਿਓ ਇਹ ਕੀ ਲਿਖਿਆ ਹੋਇਆ ਤੇ ਇਹਦੇ ਕੀ ਅਰਥ ਨੇ।
ਇਹ ਅਰਬੀ ਦੇ ਵਿੱਚ ਜੋ ਸਾਡਾ ਪਹਿਲਾ ਕਲਮਾ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ, ਇਹਦਾ ਮਾਇਨੇ ਇਹ ਨੇ ਵੀ ਕਰਨ ਧਰਨ ਵਾਲੀ ਜ਼ਾਤ ਅੱਲਾ ਦੀ ਹੈ, ਉਹਦੇ ਸਿਵਾ ਨਾ ਕੋਈ ਮਾਬੂਦ ਨਹੀਂ, ਔਰ ਜਿਹੜੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਉਹ ਅੱਲਾ ਦੇ ਸੱਚੇ ਰਸੂਲ ਨੇ। ਇਸ ਦਾ ਇਸ ਅਰਥ, ਸਾਰੇ ਕਲਮੇ ਦਾ ਅਰਥ ਇਹ ਹੈ ਜੀ।
ਜੀ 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 ਅੱਗੇ ਵੀ ਚੱਲਦੇ ਹਾਂ ਤੇ ਅੱਗੇ ਨਾਲ ਨਾਲ ਇਹ ਜਿੱਦਾਂ ਆਪਾਂ ਰੱਖੀ ਹੋਈ ਹੈ, ਤਾਂ ਮੁਸਲਿਮ ਭਾਈਚਾਰੇ 'ਚ ਇਹਨਾਂ ਨੂੰ ਮਤਲਬ ਕੀ ਕਿਹਾ ਜਾਂਦਾ ਜੀ?
ਜੀ ਇਹ ਇਹਨੂੰ ਤਸਬੀਹ ਕਿਹਾ ਜਾਂਦਾ।
ਜੀ
ਇਹ ਇਬਾਦਤ ਦੇ ਇੱਕ ਤਰ੍ਹਾਂ, ਜਿਸ ਤਰ੍ਹਾਂ ਹਰੇਕ ਧਰਮ ਦੇ ਵਿੱਚ ਇੱਕ ਮਣਕਿਆਂ 'ਤੇ ਰੱਬ ਦਾ ਨਾਮ ਜਪਣ ਵਾਸਤੇ, ਸਿੱਖ ਧਰਮ 'ਚ, ਹਰੇਕ ਧਰਮ 'ਚ ਆਪਣੇ ਆਪਣੇ, ਉਸੇ ਤਰ੍ਹਾਂ ਅਸੀਂ ਇਹਨੂੰ ਤਸਬੀਹ ਕਹਿੰਦੇ ਹਾਂ।
ਜੀ ਜੀ ਜੀ
ਇਹਦੇ ਮੋਤੀਆਂ 'ਤੇ ਅਸੀਂ ਰੱਬ ਦਾ, ਅੱਲਾ ਦਾ ਨਾਮ ਲੈਂਦੇ ਹਾਂ ਅਤੇ ਜ਼ਿਕਰ ਕਰਦੇ ਹਾਂ ਜੀ।
ਜੀ ਜੀ ਆਪਾਂ ਅੱਗੇ ਵੀ ਚੱਲਦੇ ਹਾਂ, ਹੋਰ ਵੀ ਤਸਵੀਰਾਂ ਦਿਖਾਉਣੇ ਆ। ਅੱਗੇ ਜਿਵੇਂ ਇਹ ਵੀ ਤਸਵੀਰ ਰੱਖੀ ਹੋਈ ਆ, ਅੱਗੇ ਜਿੱਦਾਂ ਇਹ ਇੱਕ ਫਰੇਮ ਕਿਹਾ ਜਾ ਜਾ ਸਕਦਾ ਤੇ ਕਲਮਾ ਲਿਖਿਆ ਹੋਇਆ, ਤੇ ਇਹ ਕੀ ਕਲਮਾ ਲਿਖਿਆ ਹੋਇਆ, ਇਹਦੇ ਵੀ ਅਰਥ ਦੱਸੋ।
ਇਹਦੇ ਵਿੱਚ ਹੀ ਲਿਖਿਆ ਹੋਇਆ ਅੱਲਾ ਦਾ ਲਿਖਿਆ ਆ, ਅੱਲਾ ਦਾ ਮਤਲਬ ਨਾਮ ਲਿਖਿਆ ਹੋਇਆ ਅੱਲਾ ਜੀ। ਜੀ
ਜੀ ਜੀ ਜੀ ਅੱਗੇ ਚੱਲਦੇ ਹਾਂ। ਇਹ ਬੜੀ ਸੋਹਣੀ ਇੱਕ ਚੀਜ਼ ਕਲਮਿਆਂ ਰਾਹੀਂ ਰੱਖੀ ਰੱਖੀ ਹੋਈ ਹੈ ਸਜਾਵਟ ਲਈ, ਤਾਂ ਅੱਗੇ ਹੋਰ ਵੀ ਕਲਮਾ ਲਿਖਿਆ ਹੋਇਆ।
ਵੈਸੇ ਇਸ ਤੋਂ ਇਲਾਵਾ ਜੋ ਉੱਧਰ ਦੁਆ ਲਿਖਿਆ ਹੋਇਆ ਤਵੱਕਲ, ਅਤੇ ਦੂਸਰੇ ਕੋਨੇ ਦੇ ਵਿੱਚ ਸ਼ੁਕਰ, ਸਬਰ, ਅਤੇ ਉੱਪਰਲੀ ਸਾਈਡ ਆਪਾਂ ਕੈਮਰੇ ਮੇ ਦਿਖਾਵਾਂਗੇ, ਉੱਪਰਲੇ ਚਾਰੋਂ ਖੂੰਜਿਆਂ ਦੇ ਵਿੱਚ ਚਾਰੋਂ ਕੁੱਲ ਲਿਖੇ ਹੋਏ ਨੇ।
ਜੀ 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 ਜੀ
ਪਹਿ ਚਾਰੋਂ ਕੁੱਲਾਂ ਦੀ ਇੱਥੇ ਡਿਜ਼ਾਇਨਿੰਗ ਕੀਤੀ ਗਈ ਹੈ ਜੀ।
ਜੀ ਜਿੱਦਾਂ ਬਾਈ ਜੀ ਇਹ ਕਲਮੇ ਲਿਖੇ ਹੋਏ ਨੇ, ਤੁਸੀਂ ਇਹਨਾਂ ਦੇ ਬੜੀ ਡੀਪਲੀ 'ਚ ਅਰਥ ਵੀ ਦੱਸੇ ਨੇ, ਤੇ ਮਤਲਬ ਦੀਵਾਰਾਂ 'ਤੇ ਹੀ ਕਿਉਂ ਲਿਖੇ ਗਏ ਨੇ, ਕੋਈ ਖਾਸ ਮਕਸਦ ਹੋਊਗਾ ਇਹਨਾਂ ਪਿੱਛੇ ਜੀ?
ਜੀ ਜੀ ਇਸਲਾਮ ਧਰਮ ਦੇ ਵਿੱਚ ਜਿਹੜੇ ਚਾਰ ਕੁੱਲ ਨੇ ਉਹਨਾਂ ਦੀ ਬੜੀ ਅਹਿਮੀਅਤ ਹੈ, ਔਰ ਇਸ ਤੋਂ ਇਲਾਵਾ ਪਹਿਲੇ ਕਲਮੇ ਦੀ ਬੜੀ ਅਹਿਮੀਅਤ ਹੈ।
ਜੀ
ਉਸੇ ਤਰ੍ਹਾਂ ਅੱਲਾਹੁ ਅਕਬਰ ਲਿਖਿਆ ਹੋਇਆ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਲਿਖਿਆ ਹੋਇਆ ਦੀਵਾਰਾਂ 'ਤੇ। ਇਹ ਇੱਕ ਬਹੁਤ ਹੀ ਖੂਬਸੂਰਤ ਇਸਲਾਮ ਧਰਮ ਦੀ ਜੋ ਲਾ ਲਓ ਸਾਡੇ ਮੁਹੰਮਦ ਸਾਹਿਬ ਸਾਡੇ ਗਾਈਡੈਂਸ ਨੇ, ਉਹਨਾਂ ਦੇ ਨਾਮ ਲਿਖਿਆ ਹੋਇਆ ਜੀ।
ਜੀ ਜੀ ਅੱਗੇ ਵੀ ਚੱਲਦੇ ਹਾਂ ਬਾਈ ਜੀ।
ਅਤੇ ਜੀ
ਅੱਗੇ ਵੀ ਜਿੱਦਾਂ ਤੁਹਾਡੇ ਫਰੇਮ ਲਗਾਏ ਹੋਏ ਨੇ ਤੇ ਬੜੀ ਸੋਹਣੇ ਇਹ ਕਲਮੇ ਲਿਖੇ ਹੋਏ ਨੇ, ਵੀ ਇਹਨਾਂ ਦੇ ਅਰਥ ਇਹ ਵੀ ਦੱਸੋ ਜੀ।
ਇਹ ਬਸ ਇਹ ਜੀ ਵੀ ਇਹਦੇ ਜੋ ਪਹਿਲੇ ਸੈਂਟਰ ਦੇ ਵਿੱਚ ਇਹ ਚਾਰੋਂ ਕੁੱਲ ਲਿਖੇ ਹੋਏ ਨੇ ਜਿਹੜੇ ਦੀਵਾਰਾਂ 'ਤੇ ਲੱਗੇ ਸੀ, ਅਤੇ ਇੱਧਰ ਇਸ ਲਾ ਇਲਾਹਾ ਇਲੱਲਾਹ ਲਿਖਿਆ ਹੋਇਆ, ਉੱਧਰ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਲਿਖੇ ਹੋਏ ਨੇ, ਨਾਮ ਲਿਖਿਆ ਹੈ ਦੋਵੇਂ ਪਲੇਟਾਂ 'ਤੇ। ਅਤੇ ਉੱਪਰ ਵਾ ਦੇਖੋ ਇਹ ਪੂਰੀ ਆਇਤਲ ਕੁਰਸੀ ਲਿਖੀ ਹੋਈ ਹੈ, ਜੋ ਕਾਰ ਕਾਬ ਦੇ ਦੋ ਬਹੁਤ ਮਹੱਤਤਾ ਰੱਖਦੀ ਹੈ ਇਹ।
ਜੀ ਜੀ
ਵੀ ਆਇਤਲ ਕੁਰਸੀ ਕਹਿੰਦੇ ਜਿਸ ਘਰ ਦੇ ਵਿੱਚ ਚਾਲੀ ਦਿਨ ਲਗਾਤਾਰ ਪੜ੍ਹੀ ਚੱਲੇ, ਉਸ ਘਰ ਦੇ ਵਿੱਚ ਅੱਲਾਹ ਪਾਕ ਪੂਰੀ ਬਰਕਤ ਔਰ ਜੋ ਵੀ ਕਿਸੇ ਵੀ ਤਰ੍ਹਾਂ ਦੀ ਬੁਰਾਈ ਉਹ ਅੱਲਾਹ ਪਾਕ ਦੀ ਰਹਿਮਤ ਸਦਕੇ ਉਹ ਮਿਟ ਜਾਂਦੀ ਹੈ, ਜਿਸ ਘਰ 'ਚ ਵੀ ਆਇਤਲ ਕੁਰਸੀ ਪੜ੍ਹੀ ਜਾਂਦੀ ਹੈ ਜੀ।
ਜੀ ਜੀ ਅ, ਬਾਈ ਜੀ, ਜਿੱਦਾਂ ਅੱਗੇ ਇਹ ਰੱਖਿਆ ਹੋਇਆ, ਆਪਾਂ ਇਹਨਾਂ ਨੂੰ ਖੁੰਡਾ ਕਹਿ ਸਕਦੇ ਹਾਂ, ਨਹੀਂ? ਖੁੰਡਾ ਤੇ ਅੱਗੇ ਤਲਵਾਰ, ਮਤਲਬ ਇਹ ਮਤਲਬ ਇਹਨਾਂ ਦੇ ਅਰਥ ਦੱਸੋ, ਇਹ ਕਿਉਂ ਰੱਖੇ ਗਏ ਨੇ, ਵੀ ਇੱਥੇ ਹੀ ਰੱਖਣੇ ਇਹ ਜ਼ਰੂਰੀ ਹੁੰਦੇ ਨੇ?
ਜੀ, ਇਹ ਇਹ ਜੋ ਤਲਵਾਰ ਔਰ ਖੁੰਡਾ ਸੀ, ਇਹ ਰੱਖਣਾ ਸੁੰਨਤ ਸੀ। ਜਿਸ ਤਰ੍ਹਾਂ ਆਪਣੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਵੀ ਮਸਜਿਦ ਵਿੱਚ ਖੁਤਬਾ ਦਿੰਦੇ ਹੁੰਦੇ ਸੀ, ਉਹ ਖੁੰਡਾ ਫੜ ਕੇ ਉਹਦੇ ਨਾਲ ਖੜ੍ਹ ਕੇ ਖੁਤਬਾ ਦੇ ਕਰਦੇ ਸੀ।
ਜੀ ਜੀ
ਅਤੇ ਜੋ ਇਹ ਕਿਰਪਾਨ ਹੈ, ਇਹ ਸੱਲੱਲਾਹੁ ਅਲੈਹਿ ਵਸੱਲਮ ਨੇ ਖੁਦ ਆਪਣੇ ਕੋਲ ਰੱਖੀ ਹੋਈ, ਵੀ ਰੱਖਣਾ ਸੁੰਨਤ ਹੈ ਜੀ।
ਜੀ ਜਿੱਦਾਂ ਬਾਈ ਜੀ ਤੁਸੀਂ ਖੁਤਬਾ ਕਹਿ ਰਹੇ ਹੋ, ਇਹ ਵਰਡ ਦਾ ਥੋੜਾ ਅਰਥ ਡੀਪਲੀ ਸਾਡੀ ਆਡੀਅੰਸ ਨੂੰ ਸਮਝਾ ਦਿਓ ਜੀ।
ਜੀ। ਖੁਤਬਾ ਜਿਸ ਤਰ੍ਹਾਂ ਹੀ ਕਹਿ ਸਕਦੇ ਹਾਂ ਆਪਾਂ, ਜੋ ਜੁਮੇ ਦੀ ਨਮਾਜ਼ ਹੁੰਦੇ ਨੇ, ਉਸ ਤੋਂ ਪਹਿਲਾਂ ਇੱਕ ਆਪਣਾ ਖੁਤਬਾ ਪੜ੍ਹਿਆ ਜਾਂਦਾ ਵੀ ਜਿਸ ਤਰ੍ਹਾਂ ਕਹਿੰਦੇ ਆਪਾਂ ਕਹਿ ਸਕਦੇ ਹਾਂ ਵੀ ਪੂਰਾ ਇੱਕ ਪਾਠ ਪੜ੍ਹਨਾ ਪੈਂਦਾ ਹੁੰਦਾ ਅਤੇ ਉਹ ਪਾਠ ਪੜ੍ਹਿਆ ਜਾਂਦਾ ਜੁਮੇ ਦੀ ਨਮਾਜ਼ ਤੋਂ ਪਹਿਲਾਂ, ਅਤੇ ਉਹ ਮੈਂਬਰ ਬਣਿਆ ਹੁੰਦਾ ਮਸਜਿਦ ਉੱਤੇ, ਉਹਦੇ ਉੱਪਰ ਖੜ੍ਹ ਕੇ ਉਹ ਪੜ੍ਹਦੇ ਹੁੰਦੇ ਨੇ ਇਹਨਾਂ ਖੁੰਡਾ ਫੜ ਕੇ ਜੀ।
ਜੀ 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 ਬਾਈ ਜੀ, ਜਿਵੇਂ ਤੁਸੀਂ ਜੁੰਮੇ ਦੀ ਇਹ ਨਮਾਜ਼ ਦਾ ਜੋ ਜ਼ਿਕਰ ਕੀਤਾ, ਇੱਕ ਅਕਸਰ ਕਿਹਾ ਜਾਂਦਾ, ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਨਮਾਜ਼ ਕਿਉਂ ਪੜ੍ਹੀ ਜਾਂਦੀ ਹੈ, ਕਿੰਨੇ ਟਾਈਮ ਪੜ੍ਹੀ ਜਾਂਦੀ ਹੈ, ਥੋੜਾ ਇਹ ਵੀ ਦੱਸ ਦਿਓ ਜੀ।
ਜਿਹੜੀ ਜੀ ਇਸਲਾਮ ਧਰਮ ਨੂੰ ਜੇ ਜੋ ਹਰੇਕ ਇਨਸਾਨ ਜਾਂ ਔਰਤ ਅਤੇ ਮਰਦ ਉੱਤੇ ਪੰਜੋਂ ਵਕਤ ਦੀ ਨਮਾਜ਼ ਫਰਜ਼ ਹੈ। ਇਹ ਪੰਜ ਵਕਤ ਦੀ ਨਮਾਜ਼ ਹੁੰਦੀ ਹੈ। ਪਹਿਲੀ ਨਮਾਜ਼ ਫਜਰ ਦੀ, ਜੋ ਸੁਬਾਹ ਟਾਈਮ ਜਦੋਂ ਸੂਰਜ ਨਿਕਲਣ ਤੋਂ ਪਹਿਲਾਂ ਪੜ੍ਹੀ ਜਾਂਦੀ ਹੈ।
ਜੀ
ਫਿਰ ਦੁਪਹਿਰ ਦੇ ਟਾਈਮ ਪੜ੍ਹੀ ਜਾਂਦੀ ਹੈ ਬਿਲਕੁਲ ਇੱਕ ਡੇਢ ਵਜੇ, ਉਹਨੂੰ ਜੋਹਰ ਦਾ ਟਾਈਮ, ਜੋਹਰ ਦੀ ਨਮਾਜ਼ ਕਿਹਾ ਜਾਂਦਾ। ਫਿਰ ਪੰਜ ਵਜੇ ਦਾ ਸਾਢੇ ਪੰਜ ਦੇ ਤਕਰੀਬਨ ਪੜ੍ਹੀ ਜਾਂਦੀ, ਉਹ ਅਸਰ ਦੀ ਅਸਰ ਦੀ ਨਮਾਜ਼ ਦਾ ਟਾਈਮ ਹੋ ਜਾਂਦਾ। ਸੂਰਜ ਛਿਪਣ ਤੋਂ ਥੋੜ੍ਹਾ ਕੁ ਪਹਿਲਾਂ ਉਸ ਟਾਈਮ ਮਗਰਿਬ ਦੀ ਨਮਾਜ਼ ਦਾ ਵਕਤ ਹੁੰਦਾ। ਫਿਰ ਸੂਰਜ ਸੂਰਜ ਛਿਪਣ ਤੋਂ ਰਾਤ ਦੇ ਵਕਤ ਦੇ ਵਿੱਚ ਈਸ਼ਾ ਦੀ ਨਮਾਜ਼ ਦਾ ਵਕਤ। ਇਹ ਪੰਜੋਂ ਟਾਈਮ ਫਜਰ, ਜੋਹਰ, ਅਸਰ, ਮਗਰਿਬ ਅਤੇ ਈਸ਼ਾ, ਇਹ ਪੰਜੋਂ ਵਕਤ ਦੀ ਨਮਾਜ਼ ਹਰੇਕ ਮਰਦ ਅਤੇ ਔਰਤ 'ਤੇ ਫਰਜ਼ ਹੈ ਜੀ ਪੜ੍ਹਨੀ।
ਜੀ ਬਾਈ ਜੀ, ਜਿੱਦਾਂ ਆਪਾਂ ਮਸਜਿਦ ਦੇ ਵਿੱਚ ਖੜ੍ਹੇ ਹਾਂ, ਇੱਥੇ ਕਿਹੜੇ ਲੋਕ ਆ ਸਕਦੇ ਨੇ? ਮਤਲਬ ਕਿ ਇੱਕ ਚਾਹੇ ਮੈਂ ਕੁੜੀ ਹਾਂ ਹੈ ਨਾ, ਚਾਹੇ ਇੱਕ ਪੱਤਰਕਾਰ ਦੇ ਬਤੌਰ ਖੜ੍ਹੀ ਹਾਂ, ਕਿ ਅਕਸਰ ਇੱਕ ਟੈਗ ਜਿਹਾ ਕੀਤਾ ਜਾਂਦਾ, ਕਿਹਾ ਜਾਂਦਾ, ਕਹਿੰਦੇ ਮਸਜਿਦ ਵਿੱਚ ਵੀ ਔਰਤਾਂ ਮਨਾਹੀ ਹੁੰਦੀ ਆ, ਆ ਨਹੀਂ ਸਕਦੀਆਂ, ਕੀ ਇਹ ਸੱਚ ਆ?
ਨਹੀਂ ਜੀ, ਵੈਸੇ ਔਰਤਾਂ ਦਾ ਆਉਣਾ ਕੋਈ ਮਨਾਹੀ ਨਹੀਂ ਹੈਗੀ।
ਜੀ
ਜਿਸ ਤਰ੍ਹਾਂ ਕਹਿ ਸਕਦੇ ਆ ਵੀ ਜਿਸ ਟਾਈਮ ਔਰਤ ਜਾਂ ਕੋਈ ਲੜਕੀ ਹੈ, ਉਹਨੂੰ ਮਹਾਂਮਾਰੀ ਦਾ ਸਮਾਂ ਵਕਤ ਹੁੰਦਾ ਹੁੰਦਾ ਉਸ ਦੇ ਤਕਰੀਬਨ ਮਸਜਿਦ ਨਹੀਂ, ਹਰੇਕ ਧਰਮਾਂ ਦੇ ਵਿੱਚ ਉਹਨੂੰ ਆਉਣਾ ਜਾਇਜ਼ ਨਹੀਂ ਮੰਨਿਆ ਜਾਂਦਾ, ਮਤਲਬ ਵੀ ਜਾਇਜ਼ ਨਹੀਂ ਹੈ ਉਹਨੂੰ।
ਜੀ
ਇਸ ਲਈ ਵੈਸੇ ਕੋਈ ਇੱਦਾਂ ਗੱਲ ਨਹੀਂ ਵੀ ਮਸਜਿਦ ਦੇ ਵਿੱਚ ਆਉਣਾ ਕੋਈ ਔਰਤ ਦੀ ਮਨਾਹੀ ਹੈ, ਉਹ ਆ ਜਾ ਸਕਦੀ ਹੈ, ਕੋਈ ਦਿੱਕਤ ਨਹੀਂ ਜੀ।
ਜੀ ਅ, ਵੀਰ ਜੀ, ਜੇ ਇਹ ਮਸਜਿਦ ਮਸਜਿਦ ਮਤਲਬ ਥੋੜਾ ਟਾਈਮ ਪਹਿਲਾਂ ਆਬਾਦ ਹੋਈ ਆ, ਪਰ ਅ, ਜੇਕਰ ਤੁਸੀਂ ਪਹਿਲਾਂ ਵੀ ਕਰਕੇ ਹਟੇ ਹੋ ਇੰਟਰਵਿਊ ਤੋਂ ਪਹਿਲਾਂ ਵੀ, ਮਤਲਬ ਹੋਰ ਵੀ ਅਜਿਹੀਆਂ ਮਸਜਿਦਾਂ ਨੇ ਜਿਹੜੀਆਂ ਆਬਾਦ ਨਹੀਂ ਹੋਈਆਂ, ਕਿਉਂ ਆਬਾਦ ਨਹੀਂ ਹੋਈਆਂ, ਕੀ ਕਾਰਨ ਰਹਿੰਦੇ ਨੇ ਉਹਨਾਂ ਦੇ ਫਿਰ?
ਜਿੱਥੇ ਦੇਖੋ ਸਾਡੇ ਇਲਾਕੇ 'ਚ ਵੀ ਤਕਰੀਬਨ ਚਾਰ ਮਸਜਿਦਾਂ ਜਿਹੜੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਨੇ, ਕਾਫੀ।